ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਰਿਵਾਰ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸਾਲਾਨਾ ਸ਼ਹੀਦੀ ਪੰਦਰਵਾੜਾ ਸ਼ੁਰੂ ਹੋ ਚੁੱਕਾ ਹੈ। ਅੱਜ ਰੋਪੜ ਦੇ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਵਿਖੇ ਤਿੰਨ ਰੋਜ਼ਾ ਸ਼ਹੀਦੀ ਜੋੜ ਮੇਲ ਦੀ ਸ਼ੁਰੂਆਤ ਹੋ ਚੁੱਕੀ ਹੈ। ਇਸ ਮੌਕੇ 6 ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਗੁਰੂਗੜ੍ਹ ਸਾਹਿਬ ਸਦਾਬਰਤ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਆਰੰਭ ਕੀਤਾ ਗਿਆ। ਇਸ ਨਗਰ ਕੀਰਤਨ ਦੀ ਸੰਪੂਰਨਤਾ ਗੁਰਦੁਆਰਾ ਭੱਠਾ ਸਾਹਿਬ ਵਿਖੇ ਜਾ ਕੇ ਹੁੰਦੀ ਹੈ। ਗੁਰਦੁਆਰਾ ਭੱਠਾ ਸਾਹਿਬ ਵਿਖੇ 16, 17 ਅਤੇ 18 ਦਸੰਬਰ 3 ਦਿਨ ਤੱਕ ਇਹ ਸ਼ਹੀਦੀ ਸਭਾ ਭਰੇਗੀ, ਜਿੱਥੇ ਦੇਸ਼ ਵਿਦੇਸ਼ ਤੋਂ ਹਜ਼ਾਰਾਂ ਹੀ ਸੰਗਤਾਂ ਨਤਮਸਤਕ ਹੁੰਦੀਆਂ ਹਨ।
ਤੇਰੇ ਗੁਣ ਗਾਇਆ ਪੂਰਨ ਹੋਇ, ਕਦੇ ਨ ਹੋਏ ਦੁਖਾਲਾ ਜੀਉ। ਸਿਮਰ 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 ਪਾਇਆ, ਸਿਮਰ ਸਿਮਰ ਨਾਨਕ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਇਸ ਸ਼ਹੀਦੀ ਪੰਦਰਵਾੜੇ ਦੌਰਾਨ ਹਰੇਕ ਸਾਲ ਦੀ ਤਰ੍ਹਾਂ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਵਿਖੇ 3 ਦਿਨ ਦੇ ਸ਼ਹੀਦੀ ਸਮਾਗਮ ਹੁੰਦੇ ਨੇ। ਅੱਜ ਪਹਿਲਾ ਦਿਨ, ਪਹਿਲੇ ਦਿਨ ਗੁਰਦੁਆਰਾ ਸ੍ਰੀ ਗੁਰੂਗੜ੍ਹ ਸਾਹਿਬ ਤੋਂ ਸਦਾਬਰ ਤੋਂ ਹਰੇਕ ਸਾਲ ਦੀ ਤਰ੍ਹਾਂ ਨਗਰ ਕੀਰਤਨ ਦੀ ਸ਼ੁਰੂਆਤ ਹੁੰਦੀ ਆ। ਤਕਰੀਬਨ 8:30 ਵਜੇ ਨਗਰ ਕੀਰਤਨ ਸ਼ੁਰੂ ਕਰਕੇ ਸ਼ਹਿਰ ਦੇ ਵਿੱਚ ਹੁੰਦਾ ਹੋਇਆ ਵੱਖ-ਵੱਖ ਪੜਾਵਾਂ ਤੇ ਜਾ ਕੇ ਭੱਠਾ ਸਾਹਿਬ ਵਿਖੇ ਸੰਪੂਰਨਤਾ ਹੁੰਦੀ ਹੈ। ਸੰਗਤਾਂ 'ਚ ਬਹੁਤ ਵੱਡਾ ਉਤਸ਼ਾਹ ਹੈ। ਇਹਨਾਂ ਵੈਰਾਗਮਈ ਦਿਨਾਂ ਦੇ ਵਿੱਚ ਸੰਗਤ ਬੜੀ ਵੱਡੀ ਗਿਣਤੀ ਦੇ ਵਿੱਚ ਕੌਮ ਦੇ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਦੀ ਹੈ, ਜਿਨ੍ਹਾਂ ਨੇ ਕੌਮ ਦੀ ਚੜ੍ਹਦੀ ਕਲਾ ਦੇ ਲਈ ਵੱਡੀਆਂ ਕੁਰਬਾਨੀਆਂ ਦਿੱਤੀਆਂ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਹੁਤ ਵੱਡਾ ਇਤਿਹਾਸ ਹੈ। ਜੋ ਗੁਰੂ ਸਾਹਿਬ ਨੇ ਕੀਤਾ, ਉਹ ਕੋਈ ਵੀ ਦੁਨੀਆ ਦਾ ਪੀਰ ਪੈਗੰਬਰ, ਰਿਸ਼ੀ ਮੁਨੀ ਕੋਈ ਨਹੀਂ ਕਰ ਸਕਿਆ। ਉਹਨਾਂ ਨੇ ਆਪਣਾ ਸਮੁੱਚਾ ਸਰਬੰਸ ਕੌਮ ਦੇ ਲਈ ਦਾਨ ਕੀਤਾ, ਭੇਟ ਕੀਤਾ। ਕੋਈ ਦੁਨੀਆ ਵਿੱਚ ਅਜਿਹੀ ਮਿਸਾਲ ਨਹੀਂ ਮਿਲਦੀ। ਇਹ ਵਡਿਆਈ ਸਿਰਫ ਗੁਰੂ ਗੋਬਿੰਦ ਸਿੰਘ ਨੂੰ ਜਾਂਦੀ ਹੈ, ਜਿਨ੍ਹਾਂ ਨੇ ਸਮੁੱਚਾ ਸਰਬੰਸ ਦਾਨ ਕੀਤਾ।
ਅਨੰਦਪੁਰ ਸਾਹਿਬ ਦੀ ਧਰਤੀ ਤੋਂ ਪਹਾੜੀ ਰਾਜਿਆਂ ਨੇ ਜਦੋਂ ਆਪਣੇ ਇਸ਼ਟਾਂ ਦੀਆਂ ਕਸਮਾਂ ਖਾ ਕੇ, ਮੁਗਲਾਂ ਰਾਜਿਆਂ ਨੇ ਕੁਰਾਨ ਸ਼ਰੀਫ ਦੀਆਂ ਕਸਮਾਂ ਖਾ ਕੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿਓ, ਅਸੀਂ ਤੁਹਾਡਾ ਕੋਈ ਨੁਕਸਾਨ ਨਹੀਂ ਕਰਾਂਗੇ। ਲੇਕਿਨ ਉਹ ਆਪਣੀਆਂ ਸਾਰੀਆਂ ਕਸਮਾਂ ਭੁੱਲ ਕੇ ਪਰਿਵਾਰ ਵਿਛੋੜੇ ਦੇ ਜਦੋਂ ਗੁਰੂ ਸਾਹਿਬ ਪਹੁੰਚੇ, ਪਿੱਛੋਂ ਹਮਲਾ ਕਰਤਾ ਉਹਨਾਂ ਨੇ ਔਰ ਬਹੁਤ ਵੱਡਾ ਨੁਕਸਾਨ ਗੁਰੂ ਸਾਹਿਬ ਦੇ ਸਿੰਘਾਂ ਦਾ ਹੋਇਆ ਔਰ ਬੜੀ ਬਹਾਦਰੀ ਨਾਲ ਸਿੰਘ ਲੜੇ। ਭਾਈ ਉਦੇ ਸਿੰਘ ਨੇ ਸ਼ਹੀਦੀ ਪ੍ਰਾਪਤ ਕੀਤੀ ਸਰਸਾ ਨਦੀ ਤੇ, ਭਾਈ ਜੀਵਨ ਸਿੰਘ ਜੀ ਨੇ ਸਰਸਾ ਨਦੀ ਤੇ ਸ਼ਹੀਦੀ ਪ੍ਰਾਪਤ ਕੀਤੀ ਔਰ ਉੱਥੋਂ ਗੁਰੂ ਸਾਹਿਬ ਦਾ ਪਰਿਵਾਰ ਤਿੰਨ ਹਿੱਸਿਆਂ 'ਚ ਵੰਡਿਆ ਗਿਆ। ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਇੱਕ ਸਾਈਡ ਚਲੇ ਗਏ, ਗੁਰੂ ਸਾਹਿਬ ਦੇ ਮਹਿਲ ਤੇ ਭਾਈ ਮਨੀ ਸਿੰਘ ਇੱਕ ਸਾਈਡ, ਗੁਰੂ ਸਾਹਿਬ ਉਹਨਾਂ ਦੇ ਨਾਲ ਪੰਜ ਪਿਆਰੇ 40 ਸਿੰਘ ਵੱਡੇ ਸਾਹਿਬਜ਼ਾਦੇ ਇਸ ਧਰਤੀ ਤੋਂ ਹੁੰਦੇ ਹੋਏ ਗੁਰਦੁਆਰਾ ਭੱਠਾ ਸਾਹਿਬ ਤੋਂ ਹੁੰਦੇ ਹੋਏ ਚਮਕੌਰ ਸਾਹਿਬ ਗਏ। ਇਸ ਸਥਾਨ ਤੇ ਜਦੋਂ ਲੜਾਈ ਲੜਦਿਆਂ ਲੜਦਿਆਂ ਭਾਈ ਮਨੀ ਸਿੰਘ ਦੇ ਬੇਟੇ ਬਚਿੱਤਰ ਸਿੰਘ ਜੀ ਜਦੋਂ ਸਖਤ ਜ਼ਖਮੀ ਹੋ ਗਏ ਤਾਂ ਉਹਨਾਂ ਨੂੰ ਗੁਰੂ ਸਾਹਿਬ ਨੇ ਭਾਈ ਨਿਹੰਗ ਖਾਨ ਦੇ ਕਿਲ੍ਹੇ ਵਿੱਚ ਛੱਡਿਆ ਔਰ ਨਿਹੰਗ ਖਾਨ ਨੂੰ ਬੇਨਤੀ ਕੀਤੀ ਕਿ ਤੁਸੀਂ ਇਸ ਦੀ ਸਾਂਭ ਸੰਭਾਲ ਕਰਨੀ ਆ, ਜੇ ਤੰਦਰੁਸਤ ਹੋ ਕੇ ਸਾਡੇ ਨਾਲ ਛੱਡਣਾ, ਜੇ ਸ਼ਹੀਦੀ ਪ੍ਰਾਪਤ ਕਰ ਗਿਆ ਤਾਂ ਇਹਨਾਂ ਦਾ ਸੰਸਕਾਰ ਕਰਨਾ। ਗੁਰੂ ਨਾ ਭਾਈ ਨਿਹੰਗ ਸਾਹਿਬ ਨੇ ਆਪਣੇ ਕਿਲ੍ਹੇ ਵਿੱਚ ਉਹਨਾਂ ਨੂੰ ਰੱਖਿਆ। ਜਦੋਂ ਪ੍ਰਸ਼ਾਸਨਾਂ ਨੂੰ ਪਤਾ ਲੱਗਿਆ ਕਿ ਗੁਰੂ ਸਾਹਿਬ ਦਾ ਇੱਥੇ ਆਏ ਨੇ ਤਾਂ ਉਹਨਾਂ ਨੇ ਸਾਰੇ ਕਿਲ੍ਹੇ ਦੀ ਤਲਾਸ਼ੀ ਲਈ ਔਰ ਜਦੋਂ ਕਿਲ੍ਹੇ ਦੀ ਤਲਾਸ਼ੀ ਲਈ ਇੱਕ ਕਮਰਾ ਸੀ ਜਿਹੜਾ ਭਾਈ ਨਿਹੰਗ ਸਾਹਿਬ ਨੇ ਖੋਲ੍ਹਿਆ ਨਹੀਂ, ਕਹਿੰਦੇ ਵੀ ਇਹ ਕਮਰਾ ਖੋਲ੍ਹੋ, ਤਾਂ ਨਿਹੰਗ ਸਾਹਿਬ ਨੇ ਕਿਹਾ ਕਿ ਇਸ ਦੇ ਵਿੱਚ ਮੇਰੇ ਧੀ ਜਵਾਈ ਨੇ। ਜਦੋਂ ਉਹਨਾਂ ਦੀ ਬੇਟੀ ਮੁਮਤਾਜ਼ ਨੇ ਸੁਣਿਆ ਤਾਂ ਉਸਨੇ ਉਸੇ ਸਮੇਂ ਉਹਨਾਂ ਦੇ ਪੈਰਾਂ ਵਿੱਚ ਸਿਰ ਸੀਸ ਨਿਵਾ ਕੇ ਉਹਨਾਂ ਨੂੰ ਆਪਣਾ ਪਤੀ ਤਸਲੀਮ ਕਰ ਲਿਆ ਔਰ ਸਾਰੀ ਉਮਰ ਉਹਨਾਂ ਨੇ ਆਪਣਾ ਪਤੀ ਤਸਲੀਮ ਕੀਤਾ ਉਹਨੂੰ। ਔਰ 131 ਸਾਲ ਦੀ ਉਮਰ ਹੋ ਕੇ ਬੀਬੀ ਮੁਮਤਾਜ਼ ਜੀ ਨੇ ਚੜ੍ਹਾਈ ਕਰੀ, 131 ਸਾਲ ਭਗਤੀ ਕਰਦੀ ਰਹੀ ਉਹ। ਜਦੋਂ ਭਾਈ ਨਿਹੰਗ ਖਾਨ ਨੇ ਕਿਹਾ ਬੀਬੀ ਤੇਰਾ ਮੰਗਣੀ ਹੋਈ ਹੋਈ ਆ, ਸ਼ਾਦੀ ਕਰਨੀ, ਤਾਂ ਉਹਨੇ ਕਿਹਾ ਕਿ ਪਿਤਾ ਜੀ ਮੇਰੀ ਸ਼ਾਦੀ ਤੁਸੀਂ ਉਸ ਦਿਨ ਹੀ ਕਰ ਦਿੱਤੀ ਸੀ ਜਿਸ ਦਿਨ ਤੁਸੀਂ ਕਿਹਾ ਕਿ ਮੇਰਾ ਧੀ ਜਵਾਈ ਅੰਦਰ ਨੇ। ਸੋ ਵੱਡਾ ਇਤਿਹਾਸ ਆ ਗੁਰੂ ਸਾਹਿਬ ਦਾ, ਚਮਕੌਰ ਸਾਹਿਬ ਦੀ ਧਰਤੀ ਤੇ ਜੋ ਇਤਿਹਾਸ ਗੁਰੂ ਸਾਹਿਬ ਨੇ ਸਿਰਜਿਆ, ਵੱਡਾ ਇਤਿਹਾਸ ਆ। ਇੱਕ ਅਸਾਮੀ ਜੰਗ ਜਿਹਨੂੰ ਸਾਮੀ ਜੰਗ ਕਹਿੰਦੇ, ਉਹ ਲੜੀ। ਇੱਕ ਪਾਸੇ ਵੱਡੀ ਗਿਣਤੀ ਵਿੱਚ ਮੁਗਲਾਂ ਦੀਆਂ ਪਹਾੜੀ ਰਾਜਿਆਂ ਦੇ ਫੌਜਾਂ ਔਰ ਇੱਕ ਪਾਸੇ 40 ਸਿੰਘ, ਉਹ ਵੀ ਭੁੱਖ ਮਾਰੇ। ਉੱਥੇ ਗੁਰੂ ਸਾਹਿਬ ਦੇ ਵੱਡੇ ਸਾਹਿਬਜ਼ਾਦਿਆਂ ਨੇ ਸ਼ਹਾਦਤ ਪ੍ਰਾਪਤ ਕੀਤੀ, ਤਿੰਨ ਪਿਆਰਿਆਂ ਨੇ ਸ਼ਹਾਦਤ ਪ੍ਰਾਪਤ ਕੀਤੀ ਔਰ 40 ਸਿੰਘਾਂ ਨੇ, ਹੋਰ ਵੱਡੀ ਗਿਣਤੀ ਵਿੱਚ ਸਿੰਘਾਂ ਨੇ ਸ਼ਹਾਦਤ ਪ੍ਰਾਪਤ ਕੀਤੀ। ਇਸ ਤੋਂ ਬਾਅਦ ਗੁਰੂ ਸਾਹਿਬ ਅੱਗੇ ਚਲੇ ਗਏ। ਬਹੁਤ ਵੱਡਾ ਇਤਿਹਾਸ ਆ, ਛੋਟੇ ਸਾਹਿਬਜ਼ਾਦਿਆਂ ਨੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਪਣੀਆਂ ਸ਼ਹਾਦਤਾਂ ਦਿੱਤੀਆਂ। ਅਸੀਂ ਇਹੀ ਬੇਨਤੀ ਕਰਾਂਗੇ ਕਿ ਆਓ ਇਹਨਾਂ ਦਿਨਾਂ ਨੂੰ ਸਾਦਗੀ ਦੇ ਨਾਲ ਮਨਾਈਏ, ਸਾਦੇ ਲੰਗਰ ਰੱਖੀਏ ਔਰ ਸਾਦਗੀ ਦੇ ਵਿੱਚ ਰਹਿ ਕੇ ਨੌਜਵਾਨਾਂ ਨੂੰ ਵੀ ਇਹ ਬੇਨਤੀ ਹੈ ਕਿ ਸਾਦਗੀ ਦੇ ਨਾਲ ਇਹਨਾਂ ਦਿਨਾਂ ਨੂੰ ਮਨਾਇਆ ਜਾਵੇ ਔਰ ਇਹੀ ਸਾਡਾ ਇਤਿਹਾਸ ਆ। ਗੁਰੂ ਨਾਲ ਜੁੜੀਏ, ਬਾਣੀ ਨਾਲ ਜੁੜੀਏ, ਬਾਣੀ ਨਾਲ ਜੁੜੀਏ, ਅੰਮ੍ਰਿਤ ਪਾਨ ਕਰੀਏ। ਇਹ ਸਾਰਿਆਂ ਨੂੰ ਮੇਰੀ ਬੇਨਤੀ ਹੈ। ਸਿੰਘ ਸਾਹਿਬ ਵੱਲੋਂ ਵੀ ਆਦੇਸ਼ ਆਏ ਆ ਕਿ 22 ਤਰੀਕ ਨੂੰ ਜਦੋਂ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਣੀ ਆ, ਉਸ ਦਿਨ 11 ਵਜੇ ਦਾ ਟਾਈਮ, 11 ਵਜੇ ਆਪਾਂ ਨੇ ਜਾਪ ਕਰਨੇ ਨੇ ਔਰ ਜਦੋਂ 27 ਤਰੀਕ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਣੀ ਆ, ਉਦੋਂ ਵੀ ਆਪਾਂ ਨੇ 15-15, 20-20 ਮਿੰਟ ਦੇ ਲਈ ਜਾਪ ਕਰਨੇ ਨੇ।
ਹਾਂਜੀ, 11 ਵਜੇ।
ਜਿੱਥੇ ਵੀ ਕੋਈ ਬੈਠਾ ਉੱਥੇ ਜਾਪ ਕਰਨਾ। ਇਹੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਰਬੰਸਦਾਨੀ ਪਰਿਵਾਰ ਨੂੰ ਸਮਰਪਿਤ ਇਹ ਜੋ ਬੈਰਾਗਮਈ ਨਗਰ ਕੀਰਤਨ ਹੈ, ਗੁਰੂਗੜ੍ਹ ਸਦਾ ਵਰਤ ਤੋਂ ਅੱਜ ਇਹ 16 ਤਰੀਕ ਨੂੰ ਆਰੰਭ ਹੋ ਕੇ ਨਗਰ ਕੀਰਤਨ ਤੇ 17 ਤੇ 18 ਗੁਰਦੁਆਰਾ ਸ੍ਰੀ ਭੱਠਾ ਸਾਹਿਬ ਜੀ ਜਾ ਕੇ ਇਹ ਸਮਾਗਮਾਂ ਦੀ ਸਮਾਪਤੀ ਜਿਹੜੀ ਹੈ ਲਗਾਤਾਰ ਚੱਲਣੇ ਆ। ਅੱਜ ਨਗਰ ਕੀਰਤਨ 2 ਕਿਲੋਮੀਟਰ ਜੋ ਆਪਾਂ ਦੂਰ ਤੱਕ ਦੇਖ ਰਹੇ ਆ, ਅੱਜ ਉਹਨਾਂ ਮਹਾਨ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਸੰਗਤਾਂ ਆਪਣੇ ਸੀਸ ਮਸਤਕ ਉਹਨਾਂ ਮਹਾਨ ਸ਼ਹੀਦਾਂ ਦੇ ਅੱਗੇ ਰੱਖ ਰਹੀਆਂ ਹਨ। ਤੇ ਸਾਨੂੰ ਇਹਨਾਂ ਦਿਹਾੜਿਆਂ ਤੋਂ ਇਹੀ ਸਿੱਖਿਆ ਮਿਲਦੀ ਆ ਕਿ ਅਸੀਂ ਗੁਰੂ ਸਾਹਿਬ ਤੋਂ, ਜਿਵੇਂ ਗੁਰੂ ਸਾਹਿਬ ਹਰ ਸਮੇਂ ਚੜ੍ਹਦੀ ਕਲਾ ਵਿੱਚ ਰਹੇ, ਉਹਨਾਂ ਨੇ ਆਪਣੇ ਪਰਿਵਾਰ ਦੇ ਨਾਲ ਦੇਸ਼ ਕੌਮ ਦੀ ਇਸ ਜਿਹੜਾ ਸਿਸਟਮ ਆ ਉਹਨੂੰ ਸਦਾ ਵਾਸਤੇ ਚਲਾਉਂਦੇ ਹੋਏ ਆਪਣੇ ਨਾਲ ਤੇ ਗੁਰੂ ਸਾਹਿਬ ਸ੍ਰੀ ਆਨੰਦਗੜ੍ਹ, ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਲੈ ਕੇ ਸੰਗਤ ਜੀ ਇਹ ਲਗਾਤਾਰ ਹੀ 1 ਤੋਂ ਲੈ ਕੇ 13 ਪੋਹ ਦਾ ਅਲੱਗ-ਅਲੱਗ ਥਾਵਾਂ ਸ੍ਰੀ ਚਮਕੌਰ ਸਾਹਿਬ, ਸ੍ਰੀ ਫਤਿਹਗੜ੍ਹ ਸਾਹਿਬ, ਸ੍ਰੀ ਮਾਛੀਵਾੜਾ ਸਾਹਿਬ, ਅਲੱਗ-ਅਲੱਗ ਥਾਵਾਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰ ਨੂੰ ਚਾਰੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ, ਮਹਾਨ ਸ਼ਹੀਦਾਂ ਨੂੰ ਸਮਰਪਿਤ ਇਹ ਜਿਹੜਾ ਸਮਾਗਮ ਆਪਾਂ ਸਾਰੇ ਜਣੇ ਸ਼ਾਮਲ ਹੋ ਰਹੇ। ਆਓ ਸਾਦਗੀ ਦੇ ਨਾਲ ਇਹਨਾਂ ਦਿਹਾੜਿਆਂ ਨੂੰ ਮਨਾਈਏ ਤੇ ਗੁਰਬਾਣੀ ਨਾਲ ਜੁੜ ਕੇ ਤੇ ਆਪਣੇ ਆਪ ਵਿੱਚ ਇੱਕ ਵਿਸ਼ਲੇਸ਼ਣ ਕਰਕੇ ਦੇਖੀਏ ਕਿ ਆਪਾਂ ਅੱਜ ਕਿੱਥੇ ਖੜੇ ਆ ਤੇ ਗੁਰੂ ਸਾਹਿਬ ਸਾਨੂੰ ਕਿੱਥੇ ਖੜਾ ਕੇ ਗਏ ਸੀਗੇ। ਸੋ ਆਓ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਜੀ ਦੇ ਸਾਲਾਨਾ ਸ਼ਹੀਦੀ ਜੋੜ ਮੇਲੇ ਨੂੰ ਅੱਜ ਦਾ ਨਗਰ ਕੀਰਤਨ ਸਮਰਪਿਤ ਆ। ਅੱਜ 16, 17, 18 ਤੱਕ ਇਹ ਸਮਾਗਮ ਚੱਲਣੇ ਆ। ਇਸ ਤਰ੍ਹਾਂ ਇਹ 1 ਪੋਹ ਤੋਂ ਲੈ ਕੇ 13 ਪੋਹ ਤੱਕ ਦੇ ਸਮਾਗਮ ਅਲੱਗ-ਅਲੱਗ ਥਾਵਾਂ ਪਰ ਚੱਲਣਗੇ। ਆਓ ਸਾਰੀਆਂ ਸੰਗਤਾਂ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।